ਮਿਕਸ ਫੀਲਿੰਗ ਇਹ ਆ ਵੀ ਇੱਕ ਚੰਗੇ ਸਾਥੀਆਂ ਨਾਲੋਂ, ਇੱਕ ਟੀਮ ਨਾਲੋਂ, ਜਿਹਦੇ ਨਾਲ ਸਵੇਰੇ, ਦੁਪਹਿਰੇ, ਸ਼ਾਮ ਉਹ ਕਰਦੇ ਸੀ, ਜਿਹੜਾ ਹਰ ਪਲਾਨ ਕਰਦੇ ਸੀ, ਹਰ ਮੁਸ਼ਕਲ ਨੂੰ, ਹਰ ਕ੍ਰਾਈਮ ਨੂੰ ਕਿਵੇਂ ਟਰੇਸ ਕਰਨਾ, ਹਰ ਐਜੀਟੇਸ਼ਨ ਨੂੰ ਕਿਵੇਂ ਡੀਲ ਕਰਨਾ, ਤੇ ਉਹ ਉਹਦੇ ਬਾਰੇ ਗੱਲ ਕਰਦੇ ਸੀ। ਤੇ ਅੱਜ ਉਹ ਪੱਖ ਛੱਡ ਕੇ ਅੱਜ ਦੂਜੇ ਪਾਸੇ ਜਿਹੜੇ ਰਿਟਾਇਰਡ ਸੀਨੀਅਰ ਅਫਸਰ ਬੜੇ ਹੀ ਆਪਦੇ ਆਪਦੇ ਲਾਈਫ 'ਚ ਕਾਮਯਾਬ ਹੈ, ਉਹਨਾਂ ਦੇ ਨਾਲ ਰਲਣ ਜਾ ਰਹੇ ਹਾਂ। ਇੱਕ ਮਿਕਸ ਜਿਹੀ ਫੀਲਿੰਗ ਹੈ ਤੇ ਇਹਨੂੰ ਕਹਿ ਸਕਦੇ ਹਾਂ ਵੀ ਇਹਦੇ 'ਚ ਜੱਗ ਜੰਕਸ਼ਨ ਰੇਲਾਂ ਦਾ, ਇੱਕ ਰੇਲ ਆਵੇ ਤੇ ਇੱਕ ਜਾਵੇ, ਜੇ ਇਹ ਦਸਤੂਰ ਬਣਿਆ ਹੋਇਆ ਦੁਨੀਆ ਦਾ ਕਿ ਜਿਹੜਾ ਉਹਦੇ ਵਿੱਚੋਂ ਜੇ ਸਟੇਸ਼ਨ ਵਿਹਲਾ ਹੋਊਗਾ ਤਾਂ ਅਗਲੇ ਜਾਣੇ ਆਉਣਗੇ। ਇਸ ਕਰਕੇ ਇਹਨੂੰ ਬੜੇ ਹੀ ਪੋਜ਼ੀਟਿਵ, ਬੜੀ ਸਹਿਜ ਦੇ ਨਾਲ ਤੇ ਜਿਵੇਂ ਸਾਰੀ ਲਾਈਫ ਪਹਿਲਾਂ ਮੇਰੀ ਉਹ ਚੱਲਦੀ ਰਹੀ ਹੈ ਤੇ ਉਹ ਜਿਹੜੀ ਮੇਰੀ ਸਟਰੈਂਥ ਹਮੇਸ਼ਾ ਹੀ ਰਹੀ ਹੈ, ਜਿਹੜੀ ਮੇਰੀ ਟੀਮ ਹੈ ਉਹ ਮੇਰੀ ਸਟਰੈਂਥ ਰਹੀ ਹੈ ਤੇ ਅੱਜ ਵੀ ਮੈਨੂੰ ਲੱਗਦਾ ਉਵੇਂ ਹੀ ਹੈ ਵੀ ਹਮੇਸ਼ਾ ਹੀ ਮੇਰੀਆਂ ਵੈਲ ਵਿਸ਼ਿਜ਼ ਨਾਲ ਰਹਿਣਗੀਆਂ। ਜਿਵੇਂ ਜਿਸ ਢੰਗ ਨਾਲ ਮੈਂ ਮਤਲਬ ਆਮ ਤੌਰ ਤੇ ਸਿਲੈਕਟਡ ਫਿਊ ਦਾ SSP ਹੋਣ ਦੀ ਬਜਾਏ, ਸਿਲੈਕਟਡ ਫਿਊ ਦਾ DIG ਹੋਣ ਦੀ, ਸਿਲੈਕਟਡ ਫਿਊ ਦਾ ਕਮਿਸ਼ਨਰ ਹੋਣ ਦੀ ਬਜਾਏ ਆਮ ਲੋਕਾਂ ਦਾ SSP, DIG, commissioner ਬਣ ਕੇ ਵਿਚਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਲੱਗਦਾ ਵੀ ਜਿਹੜੇ ਉਸੇ ਹੀ ਢੰਗ ਦੇ ਨਾਲ ਅੱਗੇ ਵੀ ਇਵੇਂ ਹੀ ਲੋਕਾਂ ਦੇ ਵਿੱਚ ਵਿਚਰਦੇ।
ਜ਼ਿੰਦਗੀ ਦਾ ਅਗਲਾ ਮਿਸ਼ਨ ਕੀ ਹੈ?
ਸਰ, ਖਾਕੀ ਬਲੱਡ ਦੀ ਗੱਲ ਕਰੀ
ਰਿਟਾਇਰਮੈਂਟ ਤੋਂ ਬਾਅਦ ਹੁਣ
ਹੁਣ ਜ਼ਿੰਦਗੀ ਦਾ ਅਗਲਾ ਮਿਸ਼ਨ ਕੀ ਹੈ?
ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ ਉਸ ਚੀਜ਼ ਨੂੰ? ਬੜਾ ਮਤਲਬ ਕਿ ਇਮੋਸ਼ਨ ਵੀ ਹੋਏ ਉਸ ਚੀਜ਼ ਨੂੰ ਲੈ ਕੇ ਸਰ ਤੁਸੀਂ।
ਨਹੀਂ, ਇਹ ਤਾਂ ਮੰਨਣਾ ਹੀ ਚਾਹੀਦਾ ਜੀ, ਖਾਕੀ ਬਲੱਡ ਹੈ ਸਾਡੇ 'ਚ। ਖਾਕੀ ਜਿਹੜੇ 37 ਸਾਲ, ਮੈਂ ਤਾਂ ਇੱਕ ਜ਼ਿਮੀਂਦਾਰ ਦਾ ਬੇਟਾ ਤੇ ਜੇ ਨੌਕਰੀ ਨਾ ਮਿਲਦੀ ਹੁੰਦੀ, ਅੱਜ ਮੰਡੀ ਦੇ ਵਿੱਚ ਕਣਕ ਦੀ ਢੇਰੀ ਤੇ ਬੈਠਾ ਬਾਪੂ ਵਾਹੀ ਕਰਦਾ ਤੇ ਸ਼ਾਇਦ ਕਣਕ ਤਲਾ ਰਿਹਾ ਹੁੰਦਾ। ਇਹ ਜਿਹੜੀ ਪਛਾਣ ਮਨਦੀਪ ਸਿੰਘ ਸਿੱਧੂ ਕੁਛ ਵੀ ਨਹੀਂ, ਜਿਹੜੀ ਪਛਾਣ ਹੈ ਮੇਰੇ ਬੈਚ ਨੇ ਮੈਨੂੰ ਦਿੱਤੀ ਹੈ, ਆਹ ਜਿਹੜਾ ਬੈਚ ਮੈਂ ਲਾਇਆ ਉਹਨੇ ਦਿੱਤੀ ਹੈ। ਇਸ ਕਰਕੇ ਇਹ ਪਛਾਣ ਦੀ ਕਦਰ, ਜਿੱਥੇ ਮੈਂ ਰੋਜੀ ਰੋਟੀ ਮੇਰੀ ਰਹੀ ਹਮੇਸ਼ਾ ਹੀ, 37 ਸਾਲ ਮੈਂ ਪੁਲਿਸ ਦੀ ਨੌਕਰੀ ਨੂੰ ਆਪਦੀ ਰੋਜੀ ਰੋਟੀ ਮੰਨ ਕੇ ਚੱਲਿਆ। ਹਰ ਲੋਕ ਭਲੇ ਦੇ ਕੰਮ ਲਈ ਉਹ ਕੋਸ਼ਿਸ਼ ਕੀਤੀ, ਜਿੱਥੇ ਪਬਲਿਕ ਵੈਲਫੇਅਰ, ਮੁਲਾਜ਼ਮਾਂ ਦਾ ਵੈਲਫੇਅਰ ਜਾਂ ਟੀਮ ਵਰਕ ਦੇ ਨੂੰ ਤਰਜੀਹ ਦਿੱਤੀ।
ਸਰ,
ਰਿਟਾਇਰਮੈਂਟ।
ਹਾਂਜੀ।
ਅਗਲਾ ਜ਼ਿੰਦਗੀ ਦਾ ਮਿਸ਼ਨ ਕੀ ਹੈ ਜੀ?
ਸਿੱਧੂ ਸਾਹਿਬ, ਸਾਰਿਆਂ ਦਾ ਇਹ ਵੀ ਤੁਸੀਂ ਐਕਟਿਵ ਰਹੇ ਹੋ, ਪਹਿਲਾਂ ਸੋਸ਼ਲ ਤੌਰ ਤੇ ਵੀ ਰਹੇ ਹੋ ਇਹ ਨੌਕਰੀ 'ਚ, ਅੱਗੇ ਤੁਸੀਂ ਐਵੇਂ ਦਾ ਵੀ ਸਾਰਿਆਂ ਨੂੰ ਲੱਗਦਾ ਵੀ ਤੁਸੀਂ ਰਾਜਨੀਤੀ ਤੇ ਅੱਗੇ ਕਿਵੇਂ ਦਾ?
ਨਹੀਂ, ਇਹਦੇ 'ਚ ਜਿਹੜੀ ਗੱਲ ਇਹ ਹੈ, ਪਟਿਆਲੇ ਦੀ ਪ੍ਰੈਸ ਬਹੁਤ ਹੀ ਮੇਰੇ ਕਲੋਜ਼ ਹੈ। ਜਿਵੇਂ ਸੰਗਰੂਰ, ਬਰਨਾਲਾ ਹੋਰ ਪ੍ਰੈਸ ਕਲੋਜ਼ ਹੈ ਨਾ, ਤੇ ਪਟਿਆਲੇ ਵਾਲੀ ਸਭ ਤੋਂ ਕਲੋਜ਼ ਹੈ। ਮੈਂ ਸਗੋਂ ਸ਼ਾਮ ਨੂੰ ਤੁਹਾਡੇ ਨਾਲ ਸਾਰੇ ਨਾਲ ਸਲਾਹ ਕਰੂੰਗਾ, ਓਨਾ ਚਿਰ ਕਿਸੇ ਨੂੰ ਦੱਸਿਓ ਵੀ ਨਾ, ਵੀ ਅੱਗੇ ਮੈਨੂੰ ਜ਼ਿੰਦਗੀ 'ਚ ਕੀ ਕਰਨਾ ਚਾਹੀਦਾ। ਜੋ ਤੁਹਾਡੇ ਸੁਝਾਅ ਦੇ ਮੁਤਾਬਕ ਉਹੀ ਕੰਮ ਕਰਾਂਗੇ ਜਿਹੜਾ ਤੁਸੀਂ ਕਹਿਤਾ। ਜਿੱਥੇ ਮੈਜੋਰਟੀ ਵੋਟ ਪਾਵਾਂਗੇ, ਜਿਹੜੇ ਤੁਸੀਂ ਕਹੋਗੇ ਉਹੀ ਮੈਂ ਕੰਮ ਕਰੂੰਗਾ। Thank you so much ਜੀ।
ਦੱਸੋ ਕਿ ਕੀ ਹੈ ਮਿਸ਼ਨ ਵਾਸਤੇ, ਅਗਲੇ ਮਿਸ਼ਨ ਵਾਸਤੇ?
ਹੈਂ।
ਹਾਂਜੀ।
ਕੀ ਸਲਾਹ ਦਿੱਤੀ ਹੈ?
ਕਿਨੇ ਜੀ?
ਅਗਲੇ ਸਲਾਹ, ਅਗਲਾ ਕੀ ਮਿਸ਼ਨ ਹੈ ਜੀ ਡਾਕਟਰ ਸਾਹਿਬ?
ਨਹੀਂ, ਅੱਜ ਤੱਕ ਤਾਂ ਇਹ ਸੀਗਾ ਵੀ ਰਿਟਾਇਰਮੈਂਟ ਦੀ ਪਾਰਟੀ ਲੈ ਕੇ ਆਓ, ਆਪਦੇ ਦੋਸਤਾਂ ਨੂੰ ਮਿਲ ਕੇ ਆਓ, ਤੁਹਾਡੇ ਨਾਲ ਚੰਗੀਆਂ ਗੱਲਾਂ ਕਰਕੇ ਆਓ ਤੇ ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਖੁੱਲ੍ਹਾ ਵਿਚਾਰ ਕਰਾਂਗੇ, ਕਿਉਂਕਿ ਵਿਹਲਾ ਹੋ ਗਿਆ ਹੁਣ। ਇਹਨਾਂ ਨੇ ਤਾਂ ਕ੍ਰਾਈਮ ਵੀ ਕੰਟਰੋਲ ਕਰਨੇ, ਐਜੀਟੇਸ਼ਨਾਂ ਵੀ ਡੀਲ ਕਰਨਾ, ਤੇ ਮੈਂ ਤਾਂ ਤੁਹਾਡੇ ਜੋਗਾ ਹੀ ਹਾਂ ਹੁਣ, ਤੇ ਮੈਂ ਤੁਹਾਨੂੰ ਲੱਭਦੇ ਰਹਿਣਾ ਵੀ ਸਾਰੇ ਆ ਕੇ ਦੱਸੋ ਵੀ ਕੀ ਕਰੀਏ, ਉਹੀ ਕਰਾਂਗੇ ਜੀ।
ਸ਼ਾਮ ਨੂੰ ਬੁਲਾ ਲਈਏ ਜੀ ਸਾਰਿਆਂ ਨੂੰ, ਸ਼ਾਮ ਨੂੰ ਸਾਰਿਆਂ ਨੂੰ ਬੁਲਾ ਲਈਏ।
ਹੈ ਅੱਜ ਤਾਂ ਠਹਿਰ ਜਾਓ ਕਿਉਂ ਧਰਮਿੰਦਰ, ਮਨਦੀਪ ਹੈ, ਉਹ ਸਾਰੇ ਜਾਣੇ ਉਹ ਖੜੇ ਆ, ਤੇ ਜਿਵੇਂ ਤੁਸੀਂ ਕਹੋਗੇ ਉਵੇਂ ਉਹਨੂੰ ਕਰ ਲਾਂਗੇ।